ਦਾਣਾ ਮੰਡੀ ਸਰਹੰਦ ਦੇ ਵਿੱਚ ਅਸੀਂ ਖੜ੍ਹੇ ਹਾਂ ਤੇ ਇੱਥੇ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ ਹਜ਼ਾਰਾਂ ਹੀ ਕਿਸਾਨ ਭੁਗਤ ਰਹੇ ਨੇ ਅਤੇ ਇੱਥੇ ਤਾਂਤਾ ਲੱਗਿਆ ਜਗਜੀਤ ਸਿੰਘ ਡੱਲੇਵਾਲ ਦੇ ਦਰਸ਼ਨ ਕਰਨ ਬਹੁਤ ਸਾਰੇ ਕਿਸਾਨ ਹਜੇ ਵੀ ਇਸ ਤਰੀਕੇ ਨਾਲ ਖੜ੍ਹੇ ਨੇ ਕਿ ਅਸੀਂ ਇੱਕ ਤਰੀਕੇ ਨਾਲ ਉਹਨਾਂ ਨਾਲ ਗੱਲਬਾਤ ਇਹ ਕਰ ਲਈਏ ਜਾਂ ਅਸੀਂ ਵਿਚਾਰ ਸਾਂਝੇ ਕਰ ਲਈਏ। ਇੰਨਾ ਕੁ ਜ਼ਿਆਦਾ ਉਤਸ਼ਾਹ ਹੈ ਉਹਨਾਂ ਦੇ ਵਿੱਚ ਅਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਦਾਣਾ ਮੰਡੀ ਦੇ ਵਿੱਚ ਕਿਸਾਨ ਨੇ ਤੇ ਉਹਨਾਂ ਦੇ ਬੇਟੇ ਨਾਲ ਗੱਲਬਾਤ ਕਰਾਉਂਦੇ ਆ ਤੁਹਾਡੀ ਤੇ ਉਹਨਾਂ ਨੂੰ ਪੁੱਛਦੇ ਆ ਕਿ ਜਿਹੜਾ ਆਉਣ ਵਾਲਾ ਜਿਹੜੀ ਉਹਨਾਂ ਦਾ ਕੀ ਹੋਣਗੀਆਂ, ਜਿਹੜੀਆਂ ਰਣਨੀਤੀਆਂ ਕੀ ਹੋਣਗੀਆਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਦੇਖੋ, ਆਉਣ ਵਾਲੇ ਸਮੇਂ ਦੀਆਂ ਜਿਹੜੀ ਪਲੈਨਿੰਗ ਆ, ਉਹ ਜਿੱਦਾਂ ਜ਼ਿਲ੍ਹੇਵਾਰ ਸਾਰੇ ਕਿਤੇ ਹੁਣ ਪਹਿਲਾਂ ਤਾਂ ਕਾਨਫਰੰਸ ਹੋਣ ਜਾ ਰਹੀਆਂ ਹਰੇਕ ਜ਼ਿਲ੍ਹੇ 'ਚ ਵਿੱਚ, ਤਾਂ ਕਿ ਕਿਉਂਕਿ ਪ੍ਰਧਾਨ ਜੀ ਦੀ ਇੱਛਾ ਸੀਗੀ ਕਿ ਮੈਂ ਪਰਸਨਲੀ ਜਾ ਕੇ ਗੱਲਾਂ ਲੋਕਾਂ ਨਾਲ, ਮੰਨ ਲਈਏ ਆਪਣੇ ਕਿਸਾਨਾਂ ਨਾਲ ਕਰ ਸਕਾਂ ਅਤੇ ਉਹਨਾਂ ਨਾਲ ਗੱਲਬਾਤ ਦੱਸੀ ਜਾ ਸਕੇ, ਉਹਨਾਂ ਨੂੰ ਹੌਸਲਾ ਦਿੱਤਾ ਜਾ ਸਕੇ, ਉਹਨਾਂ ਦਾ ਧੰਨਵਾਦ ਕੀਤਾ ਜਾ ਸਕੇ। ਪਹਿਲਾਂ ਤਾਂ ਸਾਰਿਆਂ 'ਤੇ ਇਹੀ ਹੈ। ਦੂਜਾ ਇਹ ਕਿ ਨਾਲ ਹੀ ਜਿਵੇਂ ਕਾਨਫਰੰਸ ਦੇ ਵਿੱਚ ਚਲੋ ਇਹ ਗੱਲਾਂ ਬਾਤਾਂ ਵੀ ਹੋਣੀਆਂ ਅਤੇ ਨਾਲ ਦੀ ਨਾਲ ਹੀ ਕਾਨਫਰੰਸ ਦਾ ਮਤਲਬ ਇਹੀ ਹੈ ਕਿ ਗੱਲਾਂ ਬਾਤਾਂ ਸੁਣੀਆਂ ਜਾ ਸਕਣ ਅਤੇ ਦੱਸੀਆਂ ਜਾ ਸਕਣ। ਉਹਨਾਂ ਦੇ ਵਿੱਚ ਜਿਹੜਾ ਇੱਕ ਤਰੀਕੇ ਨਾਲ ਇਹਨਾਂ ਨੇ ਧੋਖਾ ਕਰਕੇ ਇੱਕ ਇਹ ਸਾਬਤ ਕਰਨਾ ਚਾਹਿਆ ਕਿ ਕਿਸਾਨਾਂ ਦੇ ਵਿੱਚ ਮੋਰਚੇ ਪ੍ਰਤੀ ਇੰਨਾ ਲਗਾਓ ਨਹੀਂ ਹੈਗਾ, ਉਹ ਅਸੀਂ ਸੁਨੇਹਾ ਹੀ ਦੇਣਾ ਚਾਹੁੰਦੇ ਹਾਂ ਕਿ ਆਹ ਜਿਹੜੇ ਹਜ਼ਾਰਾਂ ਕਿਸਾਨ, ਹਜ਼ਾਰਾਂ ਦੀ ਤਾਦਾਦ 'ਚ ਹਰੇਕ ਜ਼ਿਲ੍ਹੇ ਦੇ ਵਿੱਚ ਕਿਸਾਨ ਇਕੱਠੇ ਹੋ ਰਹੇ ਨੇ, ਜੇ ਇਹਨਾਂ ਦੇ ਵਿੱਚ ਮੋਰਚੇ ਪ੍ਰਤੀ, ਆਪਣੇ ਆਗੂ ਪ੍ਰਤੀ ਲਗਾਓ ਹੈ ਤਾਂ ਹੀ ਆ ਰਹੇ ਨੇ। ਉਹ ਦੱਸਣਾ ਜ਼ਰੂਰੀ ਸੀਗਾ ਇਸ ਸਮੇਂ ਸਰਕਾਰ ਨੂੰ ਵੀ ਅਤੇ ਸਾਡੇ ਕਿਸਾਨ ਲੋਕ ਜਿਹੜੇ ਸਾਡੇ ਕਿਸਾਨ ਮੰਨ ਲਓ ਦੂਰ ਦੇ ਜ਼ਿਲ੍ਹਿਆਂ ਦੇ ਨੇ, ਖਾਸ ਕਰਕੇ ਜਿੱਦਾਂ ਫਤਿਹਗੜ੍ਹ ਸਾਹਿਬ, ਮੋਹਾਲੀ, ਪਟਿਆਲਾ, ਕਈ ਵਾਰ ਐਂ ਹੁੰਦਾ ਕਿ ਆਪਣੇ ਆਗੂ ਪ੍ਰਤੀ ਐਂ ਲੱਗਦਾ ਹੈ ਕਿ ਯਾਰ ਉਹ ਤਾਂ ਦੂਰ ਬੈਠੇ ਆ, ਹੈ ਨਾ। ਉਹਨਾਂ ਨੂੰ ਆਪਣੇ ਨੇੜੇ ਰੱਖਣਾ, ਉਹਨਾਂ ਨਾਲ ਗੱਲਬਾਤ ਕਰਨੀ ਇਹ ਜ਼ਰੂਰੀ ਸੀਗਾ। ਇਸੇ ਕਰਕੇ ਹੀ ਇਹ ਪਲੈਨਿੰਗ ਨਾਲ ਕਾਨਫਰੰਸ ਕੀਤੀਆਂ ਗਈਆਂ।
ਬਈ ਆਗੂ ਲਈ ਇੰਨਾ ਪਿਆਰ ਆ, ਲੋਕ ਐਂ ਕਹਿੰਦੇ ਨੇ ਵੀ ਜੇ ਸਾਡੇ ਦਰਸ਼ਨ ਹੋ ਜਾਣ ਜਾਂ ਇੱਕ ਵਾਰ ਗੱਲਬਾਤ ਹੀ ਹੋ ਜੇ ਸਾਡੀ, ਇੰਨਾ ਕੁ ਜ਼ਿਆਦਾ ਪਿਆਰ ਆ ਡੱਲੇਵਾਲ ਸਾਹਿਬ ਨਾਲ। ਤੇ ਜਿਹੜੀ 19 ਤਰੀਕ ਨੂੰ ਇਹਨਾਂ ਨੇ ਕਰਿਆ, ਜਿਹੜਾ ਆਪਾਂ ਕਹਾਂਗੇ ਵੀ ਇੱਕ ਤਰ੍ਹਾਂ ਨਾਲ ਕਾਤਲੇ ਕਰਿਆ ਸਾਰਾ ਮੋਰਚੇ ਦਾ, ਤੇ ਉਹ ਸਰਕਾਰ ਕਹਿੰਦੀ ਅਸੀਂ ਕੁਝ ਵੀ ਨਹੀਂ ਕਰਿਆ, ਵੀ ਨਾ ਟਰੈਕਟਰ ਚੋਰੀ ਹੋਏ ਨੇ। ਮਨਦੀਪ ਸਿੱਧੂ ਹੋਣੀ ਜਿਹੜੇ ਨੇ, ਉਹ ਕੀ ਕਹੋਗੇ ਉਹਦੇ ਬਾਰੇ?
ਦੇਖੋ ਨਾ, ਜੇ ਇਹਨਾਂ ਦੀ ਗੱਲ ਕਰੀਏ, ਇਹ ਤਾਂ ਇਹ ਵੀ ਕਹਿਣਗੇ ਕਿ ਨਾ ਤਾਂ ਮਨਦੀਪ ਸਿੱਧੂ ਨੇ ਬਾਹਾਂ ਚੜਾਈਆਂ, ਨਾ ਮਨਦੀਪ ਸਿੱਧੂ ਨੇ ਇਹ ਕਿਹਾ ਕਿ ਅਸੀਂ ਰਿਟਾਇਰ ਨਹੀਂ ਹੋਏ, ਨਾ ਇਹ ਹੈ ਕਿ ਘਨੌਰ ਵਾਲੇ ਹਲਕੇ ਚੋਂ ਨਾਲ ਟਰਾਲੀਆਂ ਲੱਭੀਆਂ, ਨਾ ਕਿਸੇ ਨੇ ਟਰਾਲੀਆਂ ਚੱਕੀਆਂ, ਉੱਥੇ ਜਿਹੜੀਆਂ Video ਬਣੀਆਂ ਉਹ ਵੀ ਹਵਾ 'ਚ ਹੀ ਬਣ ਗਈਆਂ। ਇਹਨਾਂ ਨੇ ਕਹਿਣਾ ਹੈ ਵੀਰੇ, ਇਹਨਾਂ ਦਾ ਸਰਕਾਰ ਇਸ ਟਾਈਮ ਤੇ ਸਿਰਫ ਇੱਕ ਝੂਠ ਝੂਠ ਦਾ ਪਲੰਦਾ ਬੰਨਣ ਤੇ ਹੋਈ ਹੋਈ ਆ। ਰਿਐਲਿਟੀ ਚੈੱਕ ਆ ਜਿਹੜਾ, ਉਹ ਲੋਕ ਜਾਂ ਤਾਂ ਕਾਨਫਰੰਸਾਂ 'ਚ ਤੇ ਜਾਂ ਇਹਨਾਂ ਨੂੰ ਇਦੋਂ ਬਾਅਦ ਇਲੈਕਸ਼ਨ 'ਚ ਇਹ ਦੇਣਗੇ, ਇਹ ਭੁੱਲਣਗੇ ਨਹੀਂ। ਇਹ ਆਉਣ ਵਾਲਾ ਸਮਾਂ ਇਹਨਾਂ ਵਾਸਤੇ ਇੰਨਾ ਕੁ ਘਾਤਕ ਸਿੱਧ ਹੋਊਗਾ, ਜਿਸ ਤਰੀਕੇ ਨਾਲ ਇਹਨਾਂ ਨੇ ਸਾਡੇ ਕਿਸਾਨੀ ਦੀ ਪਿੱਠ 'ਚ ਛੁਰਾ ਮਾਰਿਆ, ਕਿਉਂਕਿ ਇਹ ਆਪ ਇਹ ਗੱਲਾਂ ਮੰਨਦੇ ਸੀਗੇ ਕਿ ਸਾਡੇ ਨਾਲ ਤਾਂ ਮੰਗਾਂ ਹੈ ਨਹੀਂ, ਮੰਗਾਂ ਤਾਂ ਦਿੱਲੀ ਨਾਲ ਆ, ਤੇ ਫਿਰ ਮੰਗਾਂ ਦਿੱਲੀ ਨਾਲ ਆ, ਗੱਲ ਦਿੱਲੀ ਨਾਲ ਚੱਲੀ ਜਾਂਦੀ, ਤੁਸੀਂ ਕਿਉਂ ਵਿੱਚ ਆਏ? ਇਹਨਾਂ ਨੇ ਸਿੱਧਾ ਸਿੱਧਾ ਸਿਰਫ ਇੱਕ ਵਿਅਕਤੀ ਬਚਾਉਣ ਪਿੱਛੇ, ਕੇਜਰੀਵਾਲ ਨੂੰ ਬਚਾਉਣ ਪਿੱਛੇ ਸਿਰਫ ਤੇ ਸਾਰੇ ਪੰਜਾਬ ਦੀ ਕਿਸਾਨੀ ਦੇ ਸਿਰ ਇਹਨਾਂ ਨੇ ਮੰਨ ਲਓ ਪਿੱਠ ਦੇ ਵਿੱਚ ਛੁਰਾ ਮਾਰਿਆ। ਸਾਰੀ ਪੰਜਾਬ ਦੀ ਕਿਸਾਨੀ, ਸਾਰੇ ਇੰਡੀਆ ਦੀ ਕਿਸਾਨੀ ਦਾ ਜਿਹੜਾ ਘੋਲ ਲਗਭਗ ਆਗੂ ਸਾਡੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਸਿਰੇ ਲਾਤਾ ਸੀਗਾ, ਮੰਗਾਂ ਤੇ ਗੱਲ ਚਰਚਾ ਪਾਰਲੀਮੈਂਟ ਦੇ ਵਿੱਚ ਹੋਣ ਲਾਤੀ ਸੀ। ਉਸ ਘੋਲ ਨੂੰ ਇਹਨਾਂ ਨੇ ਫਿਰ ਤੋਂ ਇੱਕ ਵਾਰੀ ਪਿੱਠ 'ਚ ਛੁਰਾ ਮਾਰ ਕੇ ਥੱਲੇ ਲੈ ਕੇ ਆਂਦਾ। ਇਹਨਾਂ ਦਾ ਰਿਜ਼ਲਟ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਭੁਗਤਣਾ ਪਊਗਾ।
ਜਿਹੜਾ ਮਨਦੀਪ ਸਿੱਧੂ ਹੈ ਵੀਰੇ, ਉਹ ਵੀ ਜੱਟਾਂ ਦਾ ਮੁੰਡਾ ਹੈ। ਜਿਵੇਂ ਉਸਨੇ ਕਰਿਆ ਤੇ KPS Gill ਦੇ ਬਰਾਬਰ ਖੜਾ ਮਿਲ ਰਿਹਾ ਇਸ ਟਾਈਮ ਉਹ, ਜਿਵੇਂ ਉਹਨੇ ਆਪਣੇ ਕਿਸਾਨਾਂ ਦਾ ਘਾਣ ਕਰਿਆ। ਤੇ ਨਾਲ ਇਹਨਾਂ ਦੇ ਮੰਤਰੀ ਕਹਿ ਰਹੇ ਨੇ ਵੀ ਹੁਣ ਅਸੀਂ ਟਰੈਕਟਰ ਟਰਾਲੀਆਂ ਦਾ ਮੁਆਵਜ਼ਾ ਜਾਂ ਉਹਦੀ ਕਾਰਵਾਈ ਜਾਂ ਇਨਕੁਆਇਰੀ ਕਰਾਵਾਂਗੇ। ਹੋਰ ਸਰਕਾਰ ਕੀ ਕਰਦੀ ਹੁੰਦੀ ਹੈ ਜੀ? ਜਿਹਦਾ ਚਾਹੇ ਕਿਸੇ ਦਾ ਲੱਖ ਦਾ ਚਾਹੇ ਕੱਖ ਦਾ, ਟਰੈਕਟਰ ਟਰਾਲੀ ਸਾਰੀ ਉਮਰ 'ਚ ਜੁੜਦਾ ਜੀ ਕਿਸਾਨ ਨੂੰ।
ਇਹ ਵੀਰੇ ਪੁੱਛ ਕੇ ਦੇਖੋ ਉਹਨਾਂ ਨੂੰ ਜਿਹੜੇ ਲੈ ਕੇ ਆਉਂਦੇ ਨੇ, ਇਹਨਾਂ ਨੇ ਲੈ ਕੇ ਥੋੜੀ ਆਉਣਾ ਕਿਤੋਂ। ਇਹਨਾਂ ਨੂੰ ਤਾਂ ਹੁਣ ਵੀ ਚੋਰੀ ਕਰ ਲਈ ਗਾਂਹ, ਇਹਨਾਂ ਨੇ ਕਿਹੜਾ ਕੋਈ ਯਾਰ ਖੇਤ 'ਚੋਂ ਹਲ ਮਾਰ ਕੇ ਲੈ ਕੇ ਆਉਣੇ ਆ। ਇਹਨਾਂ ਨੂੰ ਨਹੀਂ ਵੀਰੇ ਉਹਨਾਂ ਚੀਜ਼ਾਂ ਦੇ ਮੁੱਲ ਪਤਾ, ਜਿਹੜੇ ਆਪ ਸਾਰੇ ਦੁਪਹਿਰਿਆਂ 'ਚ ਮੱਚ ਮੱਚ ਕੇ ਰੇਹਾਂ ਪਾਉਂਦੇ ਨੇ, ਸਪਰੇਹਾਂ ਕਰਦੇ ਨੇ, ਉਹ ਪੋਹ ਦੀਆਂ ਰਾਤਾਂ 'ਚ ਪਾਣੀ ਲਾਉਂਦੇ ਨੇ, ਉਹਨਾਂ ਨੂੰ ਪਤਾ ਹੈ ਕਿ ਟਰੈਕਟਰ ਟਰਾਲੀ ਕੀ ਹੁੰਦਾ। ਜ਼ਰੂਰੀ ਨਹੀਂ ਕਿ ਵੱਡਾ ਟਰੈਕਟਰ ਟਰਾਲੀ ਹੀ ਗਿਣਿਆ ਜਾਵੇ। ਟਰੈਕਟਰ ਟਰਾਲੀ ਭਾਵੇਂ ਕਿਸੇ ਦਾ ਸਭ ਤੋਂ ਛੋਟਾ ਟਰੈਕਟਰ ਵੀ ਆ, ਉਹ ਵੀ ਟਰੈਕਟਰ ਉਸ ਘਰ ਵਾਸਤੇ ਪਤਾ ਹੈ ਕਿ ਉਹ ਘਰ ਵਾਸਤੇ ਉਹਦੀ ਕੀ ਕੀਮਤ ਹੈ। ਇਹ ਟਰੈਕਟਰ ਟਰਾਲੀ ਉਹ ਚੀਜ਼ ਆ ਕਿ 6 ਮਹੀਨਿਆਂ ਦੀ ਫਸਲ ਜਦੋਂ ਅਸੀਂ ਵੱਢ ਕੇ ਲੈ ਕੇ ਆਉਣਾ, ਸਾਡੀ ਮੰਡੀ ਦੇ ਵਿੱਚ ਪਹੁੰਚਾਉਣ ਵਾਸਤੇ ਉਹ ਟਰੈਕਟਰ ਸਾਡਾ ਸਾਧਨ ਆ, ਟਰਾਲੀ ਸਾਡੀ ਸਾਧਨ ਆ, ਇੱਕ ਜੀਅ ਦੀ ਤਰ੍ਹਾਂ ਰੱਖਦੇ ਹਾਂ ਅਸੀਂ ਆਪਣੇ ਸਾਧਨਾਂ ਨੂੰ। ਤੇ ਇਹ ਉਹਨਾਂ ਚੀਜ਼ਾਂ ਨੂੰ ਇਹ ਐਂ ਕਹਿ ਰਹੇ ਨੇ ਕਿ ਯਾਰ ਇਹ ਤਾਂ ਸਾਡੀਆਂ ਹੈ ਹੀ ਨਹੀਂ, ਇਹ ਤਾਂ ਅਸੀਂ ਕੰਮ ਹੀ ਨਹੀਂ ਕਰਿਆ ਹੈਗਾ। ਨਾ ਤਾਂ ਵੀਰੋ ਦੇਖੋ ਉਹ Video ਕਿਤੋਂ ਜਾਣ ਵਾਲੀਆਂ, ਜਿਹੜਿਆਂ ਫੋਨਾਂ ਦੇ ਵਿੱਚ ਉਹ Video ਆ ਗਈਆਂ ਉਹ ਕਿਤੇ ਨਹੀਂ ਚੱਲੀਆਂ, ਜਿਹੜੇ ਲੋਕਾਂ ਨੇ ਉਹ Video ਦੇਖ ਲਈਆਂ ਉਹਨਾਂ ਦੇ ਦਿਮਾਗਾਂ 'ਚੋਂ ਕਿਤੇ ਨਹੀਂ ਚੱਲੀਆਂ। ਇਹ ਪ੍ਰਸ਼ਾਸਨ ਆ ਜਿਹੜਾ ਮਨਦੀਪ ਸਿੱਧੂ ਦੀ ਗੱਲ ਤੁਸੀਂ KPS Gill ਨਾਲ ਕਰੀ ਹੈ ਵੀਰੇ, ਉਹ ਲੋਕ ਵੀ KPS Gill ਨਾਲ ਤੋਲਣਗੇ, ਕਿਉਂਕਿ ਉਸ ਸਮੇਂ ਜਦੋਂ ਇਹਨਾਂ ਨੇ ਮੋਰਚੇ ਦੇ ਵਿੱਚ ਜਾ ਕੇ ਬਾਹਾਂ ਚੜ੍ਹਾਈਆਂ, ਜੇ ਕਿਸਾਨ ਦਾ ਪੁੱਤ ਹੁੰਦਾ, ਜੇ ਕਿਸਾਨ ਦਾ ਪੁੱਤ ਹੁੰਦਾ ਵੀਰੇ, ਤਾਂ ਕਦੇ ਵੀ ਜਿਸ ਤਰੀਕੇ ਨਾਲ ਮੋਰਚੇ ਦੇ ਵਿੱਚ ਸਾਡਾ ਲੱਗੇ ਹੋਏ ਘਰਾਂ ਦੇ ਉੱਤੇ ਇਹਨਾਂ ਨੇ ਬਲਡੋਜ਼ਰ ਚਲਾਏ, ਜਿਸ ਤਰੀਕੇ ਨਾਲ ਸਾਡੇ ਬਜ਼ੁਰਗ ਉੱਥੇ ਇਹਨਾਂ ਨੇ ਖਿੱਚ ਖਿੱਚ ਕੇ ਬੱਸਾਂ ਦੇ ਵਿੱਚ ਚੜ੍ਹਾਏ, ਜਿਸ ਤਰੀਕੇ ਨਾਲ ਸਾਡੀਆਂ ਬੀਬੀਆਂ, ਬਜ਼ੁਰਗ ਬੀਬੀਆਂ ਨੂੰ ਇਹਨਾਂ ਨੇ ਖਿੱਚ ਖਿੱਚ ਕੇ ਜਾ ਕੇ ਉੱਥੇ ਪੈਲੇਸ ਦੇ ਵਿੱਚ ਸਿੱਟਿਆ, ਜੇ ਇਹ ਹੁੰਦਾ ਕਿਸਾਨ ਦਾ ਪੁੱਤ, ਫਿਰ ਇਹਦੇ ਇੱਕ ਵਾਰੀ ਹੱਥ ਜ਼ਰੂਰ ਕੰਬਦੇ ਕਿ ਮੈਂ ਕੀ ਧਰੋਹ ਕਰਨ ਲੱਗਿਆ। ਇਹਨਾਂ ਨੇ ਕੋਈ ਸਾਡਾ ਵਪਾਰ ਦੇ ਸਾਧਨ ਐ ਜਿਹੜੇ ਤਰੀਕੇ ਨਾਲ ਇਹ ਪ੍ਰਚਾਰ ਰਹੇ ਆ, ਇਹੋ ਜਿਹਾ ਇਹਨਾਂ ਨੇ ਕੁਛ ਨਹੀਂ ਸੀ ਕਰਿਆ। ਇਹਨਾਂ ਨੇ ਇਹੋ ਜਿਹਾ ਕੁਛ ਨਹੀਂ ਸੀ ਕਰਿਆ ਹੈਗਾ। ਇਹਨਾਂ ਨੇ ਵੀਰੇ ਸਿਰਫ ਤੇ ਸਿਰਫ ਇੱਕ ਬੰਦਾ, ਫੇਰ ਤੋਂ ਕਹਿ ਦਿਆਂ, ਇੱਕ ਬੰਦਾ ਬਚਾਉਣ ਵਾਸਤੇ ਇਹਨਾਂ ਨੇ ਸਾਰੇ ਪੰਜਾਬ ਦੀ ਪਿੱਠ ਲਵਾਤੀ।
ਧਮਕੀ ਵੀ ਦਿੱਤੀ, ਕਹਿੰਦੇ ਅਸੀਂ 3000 ਆ ਤੇ ਤੁਸੀਂ ਕੁੱਲ ਸੈਂਕੜਿਆਂ ਦੇ ਵਿੱਚੋਂ। ਇਹ ਇੱਕ ਤਰ੍ਹਾਂ ਨਾਲ ਧਮਕੀ ਉਹ ਹੋ ਗਈ ਜਿਹੜੇ ਨਿਹੱਥੇ ਉੱਥੇ ਲੋਕ ਬੈਠੇ ਸੀ। ਦੂਸਰੇ ਨੰਬਰ ਤੇ ਫਿਰ ਜਦੋਂ ਸਮਾਨ ਦੀ Video ਬਣਨ ਲੱਗ ਗਈ, ਸੋਸ਼ਲ ਮੀਡੀਆ ਤੇ ਚੱਲ ਗਈ, ਫਿਰ ਸਮਾਨ ਸਿੱਟ ਵੀ ਗਏ। ਜਿਹੜਾ ਟਰਾਲੀਆਂ ਨੂੰ ਰੰਗ ਕਰਿਆ ਵਾ ਸੀਗਾ, ਉਹ ਟਰਾਲੀਆਂ ਵੀ ਮਿਲਣ ਲੱਗ ਗਈਆਂ ਤੇ ਟਰਾਲੀ ਚੋਰ ਦੀ ਉਪਾਧੀ ਵੀ ਮਿਲ ਗਈ। ਤੇ ਪਹਿਲਾਂ MSP 5 minute 'ਚ ਦੇਣ ਲੱਗ। ਇਹ ਇਹਨਾਂ ਦੀ ਜਿਹੜੀ ਇਹਨਾਂ ਦੀ ਪਾਰਟੀ ਹੈ ਵੀਰੇ, ਇਹਨਾਂ ਨੂੰ ਮੈਡਲ ਬਹੁਤ ਛੇਤੀ ਮਿਲਦੇ ਨੇ।
ਵੀਰੇ ਦੇਖੋ, ਜਦੋਂ ਕੰਮ ਉਹੋ ਜਿਹੇ ਕਰਨਗੇ ਤਾਂ ਲੋਕਾਂ ਨੇ ਤਾਂ ਮੈਡਲ ਦੇਣੇ ਨੇ, ਠੀਕ ਹੈ। ਲੋਕ ਤਾਂ ਦੇਖੋ, ਇਹਨਾਂ ਨੂੰ ਉਹ ਵੀ ਟਾਈਮ ਸੀਗਾ ਕਿ ਜਦੋਂ ਇਹਨਾਂ ਨੂੰ ਲੋਕਾਂ ਨੇ ਸਿਰ ਤੇ ਵੀ ਬਿਠਾਇਆ। ਇਹੋ ਜਿਹਾ ਕਦੇ ਵੀ ਫਤਵਾ, ਮੈਂ ਕਹਿੰਦਾ ਪੰਜਾਬ ਦੇ ਇਤਿਹਾਸ 'ਚ ਛੱਡੋ, ਇੰਡੀਆ ਦੇ ਇਤਿਹਾਸ 'ਚ ਕਿਸੇ ਵੀ ਪਾਰਟੀ ਨੂੰ ਇਹੋ ਜਿਹਾ ਫਤਵਾ ਨਹੀਂ ਦਿੱਤਾ ਹੋਣਾ ਜਿਹੇ ਜਿਹਾ ਇਹਨਾਂ ਨੂੰ ਦਿੱਤਾ ਸੀ। ਪਰ ਇਹਨਾਂ ਨੂੰ ਉਹ ਗੱਲ ਆ ਕਿ ਇਹ ਕਹਿੰਦੇ ਸੀਗੇ ਨਾ ਕਿ ਅਸੀਂ ਛੋਟੇ ਘਰਾਂ ਤੋਂ ਉੱਠ ਕੇ ਆਏ ਹਾਂ, ਇਹਨਾਂ ਤੋਂ ਉਹ ਸ਼ੋਹਰਤ ਸੰਭਾਲੀ ਨਹੀਂ ਗਈ, ਇਹਨਾਂ ਤੋਂ ਲੋਕਾਂ ਦਾ ਪਿਆਰ ਉਹ ਸੰਭਾਲਿਆ ਨਹੀਂ ਗਿਆ, ਇਹਨਾਂ ਦਾ ਉਹ ਗੱਲ ਬਣ ਗਈ ਕਿ ਇਹ ਉਛਲ ਗਏ, ਠੀਕ ਹੈ। ਹੁਣ ਫਿਰ ਉਹ ਕੁਛ ਤਾਂ ਹੋਊਗਾ ਜਿਹੜਾ ਕੁਛ ਹੁਣ ਇਹ 5 ਮਿੰਟ ਵਾਲੀ ਗੱਲ ਸੀਗੀ, ਜਿਹੜੀ 5 ਮਿੰਟ ਵਾਲੀ ਗੱਲ ਨੂੰ ਵੀ ਆਪਾਂ ਯਾਦ ਕਰ ਲੈਂਦੇ ਹਾਂ। ਟਰਾਲੀਆਂ ਤੇ ਰੰਗ ਕੀਤੇ ਆ ਜਿਹੜੇ, ਉਹਨਾਂ ਨੂੰ ਵੀ ਕੋਈ ਨਹੀਂ ਭੁੱਲਣ ਲੱਗਿਆ ਵੀਰੇ। ਹੁਣ ਇਹ ਸਾਰਾ ਕੁਛ ਨਾ ਲੋਕਾਂ ਦੇ ਇੱਕ ਤਾਂ ਦਿਮਾਗ 'ਚ ਹੁੰਦਾ, ਹੁਣ ਦਿਲਾਂ 'ਚ ਛਪ ਗਿਆ ਕਿ ਇਹਨਾਂ ਨੇ ਸਾਡੇ ਨਾਲ ਆਹ ਕੁਛ ਕਰਿਆ। ਕਿਤੇ ਨਾ ਕਿਤੇ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ, ਸਮਾਜ ਨੇ ਇਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਇਹਨਾਂ ਗੱਲਾਂ ਦਾ ਜਵਾਬ ਹੈ ਜਿਹੜਾ ਉਹ ਦੇ ਦੇਣਾ।
ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਵੀ ਇਹਨਾਂ ਦੀ ਸਰਕਾਰ ਕੁਛ 60 ਸੀਟਾਂ ਵੀ ਲੈ ਜਾਊਗੀ?
ਯਾਰ ਆਪਾਂ ਨਤੀਜਾ ਹੀ ਲੈਣਾ ਤਾਂ ਇਹਨਾਂ ਨੂੰ ਕਹੋ ਕਿ ਇੱਕ ਵਾਰੀ ਸਰਕਾਰ ਭੰਗ ਕਰਕੇ ਫੇਰ ਕਰਾ ਲੈਣਾ ਇਲੈਕਸ਼ਨ, ਕਰਾ ਕੇ ਦੇਖ ਲੈਣਾ। 60 ਸੀਟਾਂ ਛੱਡੋ, ਮੈਂ ਕਹਿੰਦਾ 30 ਵੀ ਲੈ ਜਾਣਾ ਤਾਂ ਤਕੜੇ ਰਹਿਣਗੇ। ਸਰਕਾਰ ਨੇ ਜਿਹੜਾ ਕੰਮ ਵੀਰੇ ਇੱਕੋ ਫੇਰ ਵਾਰੀ-ਵਾਰੀ ਗੱਲ ਉੱਥੇ ਹੀ ਆਉਂਦੀ ਹੈ, ਕਿਉਂਕਿ ਕੰਮ ਉਹਦੇ ਇਸ਼ਾਰੇ ਤੇ ਹੋਇਆ। ਇਹਨਾਂ ਨੇ ਐਨ BJP ਦੀ ਬੁੱਕਲ ਦੇ ਵਿੱਚ ਬੈਠ ਕੇ ਕੰਮ ਕਰਿਆ। ਸਿਰਫ ਇੱਕ ਵਿਅਕਤੀ ਬਚਾਉਣ ਵਾਸਤੇ ਇਹਨਾਂ ਨੇ ਸਾਰਾ ਪੰਜਾਬ ਦਾਅ ਤੇ ਲਾਤਾ। ਆਉਣ ਵਾਲਾ ਭਵਿੱਖ ਸਾਡੇ ਬੱਚਿਆਂ ਦਾ ਇਹਨਾਂ ਨੇ ਦਾਅ ਤੇ ਲਾਤਾ, ਸਿਰਫ ਇੱਕ ਵਿਅਕਤੀ ਬਚਾਉਣ ਵਾਸਤੇ। ਸਾਡਾ ਜਿਹੜਾ ਲੋਕ ਹੈ ਸਾਡਾ, ਭਾਵੇਂ ਪਿੱਛੇ ਇਤਿਹਾਸ 'ਚ ਜਾ ਕੇ ਦੇਖ ਲਈਏ, ਚਾਹੇ ਆਉਣ ਵਾਲੇ ਅੱਜ ਇਹੋ ਜਿਹੇ ਹੁਣ ਲੋਕ ਸਾਡੇ ਉੱਥੇ ਜਿਸ ਤਰੀਕੇ ਨਾਲ ਨੌਜਵਾਨਾਂ ਨੇ ਮੋਰਚਾ ਸਾਂਭਿਆ ਜਾਂ ਹੁਣ ਨੌਜਵਾਨ ਮੋਰਚਾ ਸੰਭਾਲ ਰਹੇ ਨੇ, ਇਹ ਕਦੇ ਵੀ ਐਂ ਨਹੀਂ ਛੱਡਣਗੇ ਕਿ ਹੁਣ ਜਿਵੇਂ ਇਹਨੇ ਇੱਕ ਵਿਅਕਤੀ ਬਚਾਉਣ ਪਿੱਛੇ ਸਾਰਾ ਪੰਜਾਬ ਦਾਅ ਤੇ ਲਾਤਾ। ਇਹ ਵੀ ਕਿਤੇ ਨਾ ਕਿਤੇ ਮੌਕਾ, ਜਦੋਂ ਜਦੋਂ ਸਾਡਾ ਮੌਕਾ ਆ ਗਿਆ, ਅਸੀਂ ਵੀ ਉਦੋਂ ਦਿਖਾ ਦਿਆਂਗੇ ਕਿ ਫਿਰ ਤੂੰ ਉਹਨੂੰ ਸੰਭਾਲ ਲਾ, ਅਸੀਂ ਪੰਜਾਬ ਸੰਭਾਲ ਲੈਂਦੇ ਹਾਂ।
ਹੁਣ ਜਿਹੜੀਆਂ ਆਪਣੀਆਂ ਕਿਸਾਨਾਂ ਦੀਆਂ ਜਿਵੇਂ ਉਰੇ ਇੱਥੇ ਚੱਲ ਰਹੀ ਆ ਆਪਣੀ ਵਿਸ਼ਾਲ ਰੂਪ 'ਚ ਇਕੱਠ ਨੇ, ਅੱਗੇ ਅੱਗੇ ਕਿੱਥੇ ਕਿੱਥੇ ਆਪਣੇ ਇਕੱਠ ਹੋਣੇ ਨੇ ਵੀਰੇ?
ਸਾਰੇ ਵੀਰੇ ਜ਼ਿਲ੍ਹੇਵਾਰੀ ਇਕੱਠ ਹੈ। ਜਿੱਦਾਂ ਮੰਨ ਲਓ ਪਹਿਲਾਂ ਇੱਥੇ ਫਰੀਦਕੋਟ ਤੋਂ ਸ਼ੁਰੂ ਕੀਤਾ, ਜਿੱਦਾਂ ਫਰੀਦਕੋਟ ਸੀ, ਫਿਰ ਫਿਰੋਜ਼ਪੁਰ ਹੋਇਆ, ਫਿਰ ਆ ਕੇ ਪਟਿਆਲੇ ਆਇਆ, ਫਿਰ ਅੱਜ ਫਤਿਹਗੜ੍ਹ ਸਾਹਿਬ, ਕੱਲ੍ਹ ਨੂੰ ਧਨੌਲੇ ਆ, ਫਿਰ ਦੋਦੇ ਆ।
ਉਦੋਂ ਅੱਗੇ ਫਾਜ਼ਿਲਕਾ। ਇਸ ਤਰੀਕੇ ਨਾਲ ਜ਼ਿਲ੍ਹੇਵਾਰ ਆ ਜਿਹੜਾ ਇਹ ਸਾਰੇ ਇਕੱਠ ਰੱਖੇ ਗਏ ਨੇ। ਸਾਰੇ ਜ਼ਿਲ੍ਹਿਆਂ 'ਚ ਹੀ ਕਾਨਫਰੰਸ ਹੋਣੀ ਆ। ਇੱਕ ਇੱਕ ਕਾਨਫਰੰਸ ਦੇ ਵਿੱਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਪਹੁੰਚਣਗੇ।
ਜਿਹੜੀ ਤੁਹਾਡੇ ਤੁਸੀਂ ਲਾਈਵ ਕਰਦੇ ਸੀਗੇ, ਉਹਦੇ ਵਿੱਚ ਮਤਲਬ ਪ੍ਰਸ਼ਾਸਨ ਕਿਤੇ ਨਾ ਕਿਤੇ ਧੱਕਾ ਕਰਦਾ ਵੀ ਦਿਖਿਆ ਵੀਰੇ ਜਿਵੇਂ, ਪਰ ਲੋਕਾਂ ਦਾ ਜਿਹੜਾ ਉਤਸ਼ਾਹ ਸੀ ਉਹ ਖੇਤਾਂ ਵਿੱਚ ਨੂੰ ਇਹ ਹੋ ਕੇ ਉੱਥੇ ਪਹੁੰਚੇ ਨੇ, ਜਿਵੇਂ ਮਰਜ਼ੀ ਪਹੁੰਚੇ ਨੇ। ਕੀ ਕਹੋਗੇ ਤੁਸੀਂ?
ਦੇਖੋ, ਜਿਹੜਾ ਰੋਸ ਹੈ ਲੋਕਾਂ ਦੇ, ਚਲੋ ਸਾਡਾ ਮੋਰਚਾ ਪੱਟਤਾ, ਜਿੱਦਾਂ ਡੱਲੇਵਾਲ ਸਾਹਿਬ ਕਹਿੰਦੇ ਨੇ ਕਿ ਫਿਰ ਸਾਡਾ ਤੁਸੀਂ ਮੋਰਚਾ ਪੱਟ ਸਕਦੇ ਹੋ, ਪਰ ਮੋਰਚੇ ਨੂੰ ਸਾਡੇ ਦਿਲ 'ਚੋਂ ਨਹੀਂ ਪੱਟ ਸਕਦੇ। ਉਹ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜਾ ਉਹ ਰੋਸ ਹੈ, ਉਹ ਮੋਰਚੇ ਨੂੰ ਜਿਸ ਤਰੀਕੇ ਨਾਲ ਇਹਨਾਂ ਨੇ ਢਹਿ ਢੇਰੀ ਕੀਤਾ, ਸਾਡੇ ਸਮਾਨ ਦਾ ਇਹਨਾਂ ਨੇ ਜਿਸ ਤਰੀਕੇ ਨਾਲ ਉੱਥੇ ਤੋੜ ਭੰਨ ਕੀਤੀ, ਉਹ ਰੋਸ ਲੋਕਾਂ ਦੇ ਮਨਾਂ 'ਚ ਸੀਗਾ। ਲੋਕ ਸਿਰਫ ਇੱਕ ਚੀਜ਼ ਭਾਲਦੇ ਸੀਗੇ ਕਿ ਕਿਤੇ ਨਾ ਕਿਤੇ ਸਾਨੂੰ ਪਲੇਟਫਾਰਮ ਮਿਲ ਜੇ, ਕਿਤੋਂ ਨਾ ਕਿਤੋਂ ਸਾਨੂੰ ਪਤਾ ਲੱਗ ਜੇ ਕਿ ਲੋਕ ਇੱਥੇ ਮੋਰਚਾ ਸ਼ੁਰੂ ਕਰ ਲਿਆ। ਤੇ ਮੈਂ ਆਪਦੀਆਂ ਅੱਖਾਂ ਨਾਲ ਦੇਖਿਆ ਹੋਇਆ ਵੀਰੇ ਕਿ ਲੋਕ ਖੇਤਾਂ ਦੀਆਂ ਵੱਟਾਂ ਉੱਪਰ ਦੀ ਹੋ ਕੇ ਵੀ ਸਾਡੇ ਪਿੰਡ ਮੋਰਚੇ 'ਚ ਪਹੁੰਚੇ ਆ। ਚਾਹੇ ਇਹਨਾਂ ਨੇ ਸਾਡਾ ਸਾਰਾ ਪਿੰਡ ਸੀਲ ਕੀਤਾ ਹੋਇਆ ਸੀਗਾ, ਉਹ ਵੀ ਪ੍ਰਸ਼ਾਸਨ ਦੇ ਮੂੰਹ ਤੇ ਇੱਕ ਚਪੇੜ ਸੀ ਕਿ ਲੋਕਾਂ ਨੂੰ ਤੁਸੀਂ ਨਹੀਂ ਰੋਕ ਸਕਦੇ। ਇਹ ਤੁਸੀਂ ਚਲੋ ਕਿਤੇ ਵੀ ਕਰ ਲਓ, ਸਾਡਾ ਪਿੰਡ ਵੀ ਇਹਨਾਂ ਨੇ ਸੀਲ ਕਰਕੇ ਦੇਖ ਲਿਆ, ਫੇਰ ਵੀ ਲੋਕ ਆਏ। ਇਹ ਇੱਕ ਤਰੀਕੇ ਨਾਲ ਪ੍ਰਸ਼ਾਸਨ ਦੇ ਮੂੰਹ ਤੇ ਚਪੇੜ ਹੈ ਕਿ ਸਰਕਾਰ ਚਾਹੇ ਪ੍ਰਸ਼ਾਸਨ, ਇਹ ਲੋਕਾਂ ਦੇ ਨਾਲ ਹੁੰਦੇ ਨੇ, ਲੋਕਾਂ ਤੋਂ ਬਿਨਾਂ ਕੁਛ ਨਹੀਂ।
ਡੱਲੇਵਾਲ ਸਾਹਿਬ ਦੀ ਹੁਣ ਸਿਹਤ ਕਿਵੇਂ ਹੈ ਵੀਰੇ?
ਦੇਖੋ, ਇਹ ਜੇ ਆਪਾਂ ਕੋਈ ਕਰਿਸ਼ਮਾ ਕਹਿ ਲਈਏ ਤਾਂ ਕਰਿਸ਼ਮਾ ਹੀ ਕਹਿ ਲਓ ਕਿ ਕਿਉਂਕਿ ਪਰਸੋਂ ਚੌਥ ਤੋਂ ਜਦੋਂ ਤੋਂ ਕਾਨਫਰੰਸਾਂ ਸ਼ੁਰੂ ਕੀਤੀਆਂ, ਲੋਕਾਂ ਦੇ ਵਿੱਚ ਜਾਣ ਲੱਗੇ ਨੇ, ਕਿਉਂਕਿ 2-3 ਦਿਨ ਪਹਿਲਾਂ ਆਉਣ ਵਾਲੇ ਸਮੇਂ ਜਿਹੜੇ ਜਦੋਂ ਹਸਪੀਟਲ ਤੋਂ ਆਏ ਨੇ ਤਾਂ ਕੁਛ ਥੋੜ੍ਹਾ ਜਿਹਾ ਇਹਨਾਂ ਦਾ ਐਂ ਲੱਗਦਾ ਸੀਗਾ ਕਿ ਥੋੜ੍ਹਾ ਡਾਊਨ ਨੇ। ਪਰ ਸਾਡੇ ਮੰਨ ਲਓ ਫਰੀਦਕੋਟ ਸਾਹਿਬ, ਫਰੀਦਕੋਟ ਤੋਂ ਜਦੋਂ ਸ਼ੁਰੂ ਕੀਤਾ ਇਹਨਾਂ ਨੇ ਹੈ ਨਾ ਸਫ਼ਰ, ਤਾਂ ਜਦੋਂ ਤੋਂ ਲੋਕਾਂ ਦੇ ਵਿੱਚ ਆਉਣ ਲੱਗੇ, ਅੱਜ ਮੈਨੂੰ ਲੱਗਦਾ ਉਸ ਦਿਨ ਤੋਂ ਅੱਜ ਕਈ ਗੁਣਾ ਬੈਟਰ ਹੋ ਰਹੇ ਨੇ ਲੋਕਾਂ ਦੇ ਵਿੱਚ ਜਾ ਕੇ। ਇਹ ਕਿਤੇ ਨਾ ਕਿਤੇ ਕਰਿਸ਼ਮਾ ਹੀ ਕਹਿ ਸਕਦੇ ਹਾਂ।
ਤੇ ਇਹ ਸਨ ਡੱਲੇਵਾਲ ਸਾਹਿਬ ਦੇ ਪੁੱਤਰ ਗੁਰਬਿੰਦਰ ਸਿੰਘ ਡੱਲੇਵਾਲ। ਉਹਨਾਂ ਨੇ ਦੱਸਿਆ ਕਿ ਜਿਹੜਾ ਸਾਡੇ ਮੋਰਚੇ ਨੇ ਉਹ ਭਾਵੇਂ ਪੱਟ ਦਿੱਤੇ ਨੇ, ਪਰ ਸਾਡਾ ਜਿਹੜਾ ਹੌਸਲਾ ਉਹ ਚੜ੍ਹਦੀ ਕਲਾ ਦੇ ਵਿੱਚ ਆ ਤੇ ਇਸੇ ਤਰ੍ਹਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਅੱਗੇ ਇਵੇਂ ਹੀ ਇਕੱਠ ਕਰਦੇ ਰਹਾਂਗੇ ਤੇ ਜਿਹੜਾ ਡੱਲੇਵਾਲ ਸਾਹਿਬ ਨੂੰ ਹਰ ਇੱਕ ਕਿਸਾਨ ਦੇ ਨਾਲ ਰੂਬਰੂ ਕਰਾਵਾਂਗੇ। ਸਾਡੇ ਨਾਲ ਜੁੜੇ ਰਹੋ, ਧੰਨਵਾਦ।